ਕੰਮ ਕਰਵਾ ਕੇ ਪਿੱਛੋਂ ਨਹੀਂ ਦਿੱਤੇ ਪੈਸੇ ਤਾਂ ਕੰਮ ਕਰਨ ਵਾਲਿਆਂ ਨੇ ਮੌਕੇ ਤੇ ਹੀ ਚੱਕ ਤੇ ਫੱਟੇ। ਅਕਸਰ ਹੀ ਜਦੋਂ ਵੀ ਲੋਕ ਕਿਸੇ ਤੋਂ ਕੋਈ ਕੰਮ ਕਰਵਾਉਂਦੇ ਨੇ ਤਾਂ ਕੰਮ ਹੋਣ ਤੋਂ ਬਾਅਦ ਉਸ ਦੇ ਸਾਰੇ ਪੈਸੇ ਦੇ ਦਿੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਨੌਜਵਾਨ ਛੱਤ ਉੱਪਰ ਲੱਗੀ down seeling ਨੂੰ ਤੋੜ ਰਹੇ ਨੇ ਤੇ ਇੱਕ ਨੌਜਵਾਨ ਉਹਨਾਂ ਦੀ ਵੀਡੀਓ ਬਣਾ ਰਿਹਾ ਏ। ਦਰਅਸਲ ਇਸ ਵਿਅਕਤੀ ਨੇ ਆਪਣੇ ਨਵੇਂ ਘਰ ਵਿੱਚ ਇਹਨਾਂ ਨੌਜਵਾਨਾਂ ਤੋਂ down seeling ਕਰਵਾਈ ਸੀ, ਪਰ ਕੰਮ ਕਰਵਾਉਣ ਤੋਂ ਬਾਅਦ ਇਹਨਾਂ ਦੀ ਮਿਹਨਤ ਦੇ ਪੈਸੇ ਨਹੀਂ ਦਿੱਤੇ। ਬਾਰ-ਬਾਰ ਪੈਸੇ ਮੰਗਣ ਤੇ ਵੀ ਜਦੋਂ ਮਕਾਨ ਮਾਲਕ ਇਹਨਾਂ ਨੂੰ ਲਾਰੇ ਲਾਉਂਦਾ ਰਿਹਾ ਤਾਂ ਇਹਨਾਂ ਨੇ ਅੱਕ ਕੇ ਇੱਕ ਦਿਨ ਸਾਰੇ ਹੀ ਘਰ ਵਿੱਚ ਕੀਤੀ down seeling ਜਿਨ੍ਹਾਂ ਹੱਥਾਂ ਨਾਲ ਲਾਈ ਸੀ ਉਹਨਾਂ ਹੱਥਾਂ ਨਾਲ ਹੀ ਸਾਰੀ ਤੋੜ ਦਿੱਤੀ ਅਤੇ ਉਸ ਦੀ ਮੌਕੇ ਤੇ ਵੀਡੀਓ ਵੀ ਬਣਾਈ।
लो जी, जो आदमी काम करवा के पैसे ना दे उसका हम ये हाल करते हैं। ये देखें, ये देखें, ये देखें, इसने वो सीलिंग करवाई थी हमसे तो हमें पैसे नहीं दिए, तो हमने कहा ठीक है।
ਸੋ ਕੀ ਕਿਸੇ ਦਾ ਮਿਹਨਤਾਨਾ ਇਸ ਤਰ੍ਹਾਂ ਰੱਖਣਾ ਚਾਹੀਦਾ ਏ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।